ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਫਰੀਦਕੋਟ ਦੇ YouTube channel ਤੇ। ਮੈਂ ਡਾਕਟਰ ਅਸ਼ਵਨੀ ਕੁਮਾਰ, ਖੇਤੀਬਾੜੀ ਵਿਕਾਸ ਅਫਸਰ, ਤੇ ਸਾਡੇ ਨਾਲ ਅੱਜ ਹਾਜ਼ਰ ਨੇ ਡਾਕਟਰ ਅਮਨ ਕੇਸ਼ਵ, ਪ੍ਰੋਜੈਕਟ ਡਾਇਰੈਕਟਰ ਆਤਮਾ ਫਰੀਦਕੋਟ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਡਾਕਟਰ ਸਾਹਿਬ। ਤਾਂ ਅੱਜ ਆਪਾਂ ਗੱਲ ਕਰਾਂਗੇ ਨਰਮੇ ਦੀ ਫਸਲ ਬਾਰੇ ਤੇ ਉਹਨਾਂ ਵਿੱਚ ਜੋ ਕੀੜੇ ਮਕੌੜੇ ਹਮਲਾ ਕਰਦੇ ਆ ਫਸਲ ਤੇ, ਉਹਨਾਂ ਬਾਰੇ ਗੱਲ ਕਰਾਂਗੇ, ਉਹ ਕੀ ਨੁਕਸਾਨ ਪਹੁੰਚਾਉਂਦੇ ਤੇ ਉਹਨਾਂ ਦੀ ਰੋਕਥਾਮ ਆਪਾਂ ਕਿਵੇਂ ਕਰਨੀ ਹੈ। ਤਾਂ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਆਪਾਂ ਮੁੱਖ ਜਿਹੜੇ ਕੀਟ ਹੈਗੇ ਆ ਉਹਨਾਂ ਦੀ ਗੱਲ ਕਰੀਏ ਕਿ ਕਿਹੜੇ-ਕਿਹੜੇ ਜਿਹੜੇ ਕੀਟ ਆ ਉਹ ਫਸਲ ਤੇ ਹਮਲਾ ਕਰਦੇ ਆ ਤੇ ਉਹ ਕੀ ਨੁਕਸਾਨ ਪਹੁੰਚਾਉਂਦੇ ਆ।
ਧੰਨਵਾਦ ਡਾਕਟਰ ਸਾਹਿਬ। ਸਭ ਤੋਂ ਪਹਿਲਾਂ ਤਾਂ ਜ਼ਿਲ੍ਹਾ ਫਰੀਦਕੋਟ ਦੇ YouTube channel ਤੇ ਦੇਖ ਰਹੇ ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਹੈ ਨਰਮੇ ਦੇ ਜਿਹੜੇ ਕੀੜੇ ਮਕੌੜੇ ਆ।
ਹਾਂਜੀ।
ਤੇ ਜੇ ਨਰਮੇ ਦੇ ਕੀੜੇ ਮਕੌੜਿਆਂ ਨੂੰ ਅਸੀਂ ਵੰਡਣਾ ਹੋਵੇ ਤਾਂ ਅਸੀਂ ਦੋ ਹਿੱਸਿਆਂ 'ਚ ਵੰਡ ਸਕਦੇ ਹਾਂ। ਇੱਕ ਰਸ ਚੂਸਣ ਵਾਲੇ ਕੀੜੇ ਆ ਔਰ ਦੂਸਰੇ ਸਾਡੇ ਟੀਂਡੇ ਕਾਣੇ ਕਰਨ ਵਾਲੀਆਂ ਸੁੰਡੀਆਂ।
ਹਾਂਜੀ।
ਰਸ ਚੂਸਣ ਵਾਲੇ ਕੀੜਿਆਂ ਦੀ ਗੱਲ ਕਰੀਏ ਤਾਂ ਮੁੱਖ ਤੌਰ ਤੇ ਸਾਡੇ ਕੋਲ ਚਿੱਟਾ ਮੱਛਰ ਹੈ, ਹਰਾ ਤੇਲਾ ਹੈ, ਸਾਡੇ ਕੋਲ ਭੂਰੀ ਜੂੰ ਹੈ।
ਹਾਂਜੀ।
ਜੇ ਅਸੀਂ ਗੱਲ ਕਰੀਏ ਤਾਂ ਸਾਡੇ ਕੋਲ ਮੀਲੀ ਬੱਗ ਹੈ। ਇਹ ਤਿੰਨ ਚਾਰ ਕੀੜੇ ਹੈਗੇ ਜਿਹੜੇ ਮੁੱਖ ਤੌਰ ਤੇ ਰਸ ਚੂਸਣ ਵਾਲੇ ਕੀੜੇ ਨਰਮੇ ਦੀ ਫਸਲ ਨੂੰ ਖਰਾਬ ਕਰਦੇ ਆ। ਔਰ ਜੇ ਟੀਂਡੇ ਕਾਣੇ ਕਰਨ ਵਾਲੀਆਂ ਸੁੰਡੀਆਂ ਦੀ ਗੱਲ ਕਰੀਏ ਤਾਂ ਸਾਡੇ ਕੋਲ ਅਮਰੀਕਨ ਸੁੰਡੀ, ਚਿਤਕਬਰੀ ਸੁੰਡੀ, ਤੰਬਾਕੂ ਵਾਲੀ ਸੁੰਡੀ ਔਰ ਹੁਣ ਜਿਹੜੀ ਇਸ ਵੇਲੇ ਸਭ ਤੋਂ ਵੱਧ ਜਿਸ ਤੋਂ ਸਾਨੂੰ ਕਿਸਾਨ ਨੂੰ ਖਤਰਾ ਬਣਿਆ ਰਹਿੰਦਾ ਕਿ ਸਾਡੀ ਫਸਲ ਦੇ ਉੱਤੇ ਜ਼ਿਆਦਾ ਹਮਲਾ ਨਾ ਹੋ ਜਾਵੇ ਤਾਂ ਸਾਡੀ ਫਸਲ ਖਰਾਬ ਨਾ ਹੋ ਜਾਵੇ, ਜਿਹਦੇ ਕਰਕੇ ਪਿਛਲੇ 2-3 ਸਾਲਾਂ ਦੇ ਵਿੱਚ ਵੀ ਸਾਡਾ ਜਿਹੜਾ ਹੈ ਝਾੜ ਕਿਸਾਨਾਂ ਦਾ ਘਟਿਆ, ਗੁਲਾਬੀ ਸੁੰਡੀ, ਉਹ ਹੈ ਗੁਲਾਬੀ ਸੁੰਡੀ।
ਹਾਂਜੀ।
ਇਹ ਜ਼ਿਆਦਾਤਰ ਇਹੀ ਸਾਡੇ ਕੋਲ ਹੁਣ ਮੌਸਮ ਜਿਹੜਾ ਸਾਡੇ ਕੋਲ ਹੁਣ ਅਸੀਂ ਗੱਲ ਕਰੀਏ ਇਸ ਮਹੀਨੇ ਤੋਂ, ਸਾਉਣ ਦੇ ਮਹੀਨੇ ਤੋਂ, ਜੁਲਾਈ ਤੋਂ ਬਾਅਦ ਅਸੀਂ ਦੇਖਦੇ ਹਾਂ ਤਾਂ ਮੌਸਮ ਸਾਡਾ ਹੌਟ ਐਂਡ ਹਿਊਮਿਡ ਹੋ ਗਿਆ ਔਰ ਇਹ ਬੜਾ ਅਨੁਕੂਲ ਹੈ ਇਹਨਾਂ ਸਾਰੇ ਕੀੜਿਆਂ ਲਈ। ਸੋ ਸਾਡੀ ਫਸਲ ਵੀ ਇਸ ਵੇਲੇ ਫੁੱਲ ਡੋਡੀ ਦੇ ਉੱਪਰ ਆ ਚੁੱਕੀ ਹੈ।
ਹਾਂਜੀ।
ਸੋ ਇਹਨਾਂ ਹੀ ਕੀੜਿਆਂ ਦੀ ਜਿਹੜੀ ਸਮੱਸਿਆ ਹੈਗੀ ਹੈ ਸਾਡੇ ਜ਼ਿਆਦਾਤਰ ਖੇਤਾਂ ਦੇ ਵਿੱਚ ਵੇਖਣ ਨੂੰ ਮਿਲਦੀ ਹੈ ਜੀ।
ਠੀਕ ਹੈ ਡਾਕਟਰ ਸਾਹਿਬ, ਆਪਾਂ ਜਿਹੜੇ ਤੁਸੀਂ ਦੋ ਤਰ੍ਹਾਂ ਦੇ ਦੱਸੇ ਆਪਾਂ ਨੂੰ ਕੀਟ, ਇਹਨਾਂ ਦੋਨਾਂ ਬਾਰੇ ਵੀ ਗੱਲ ਕਰ ਲੈਂਦੇ ਹਾਂ। ਪਹਿਲਾਂ ਰਸ ਚੂਸਣ ਵਾਲੇ ਜਿਹੜੇ ਕੀੜੇ ਆ, ਉਹਨਾਂ ਦੀ ਕਿਵੇਂ ਰੋਕਥਾਮ ਕਰਨੀ ਹੈ?
ਬਿਲਕੁਲ।
ਹਾਂਜੀ।
ਜਦੋਂ ਅਸੀਂ ਰਸ ਚੂਸਣ ਵਾਲੇ ਕੀੜਿਆਂ ਦੀ ਗੱਲ ਜਾਂ ਟਿੰਡੇ ਕਾਣੇ ਕਰਨ ਵਾਲੀ ਸੁੰਡੀਆਂ ਦੀ ਗੱਲ ਕਰਦੇ ਹਾਂ ਤਾਂ ਨਰਮੇ ਦੀ ਫਸਲ ਦੇ ਵਿੱਚ ਇੱਕ ਅਹਿਮ ਰੋਲ ਹੈ, ਉਹ ਹੈ ਸਾਡੇ ਸਰਵੇਖਣ ਦਾ।
ਹਾਂਜੀ।
ਕਿਸਾਨ ਵੀਰਾਂ ਨੂੰ ਮੈਂ ਇੱਥੇ ਅਪੀਲ ਕਰਨਾ ਚਾਹੂੰਗਾ ਕਿ ਅਸੀਂ ਨਰਮੇ ਦੀ ਫਸਲ ਜਾਂ ਕੋਈ ਵੀ ਫਸਲ ਹੈ ਸਾਡੀ, ਚਾਹੇ ਉਹ ਝੋਨਾ, ਬਾਸਮਤੀ ਉਹ ਵੀ ਹੈ, ਸਾਨੂੰ ਲਗਾਤਾਰ ਖੇਤ ਦਾ ਸਰਵੇਖਣ ਕਰਨਾ ਬਹੁਤ ਜ਼ਰੂਰੀ ਹੈ। ਔਰ ਨਰਮੇ ਦੇ ਫਸਲ ਦੇ ਵਿੱਚ ਤਾਂ ਜ਼ਰੂਰੀ ਇਸ ਲਈ ਹੈ ਕਿਉਂਕਿ ਅਸੀਂ ਇਸ ਦੀ ਸੰਖਿਆ ਤੋਂ ਹੀ ਆਪਣੇ ਖੇਤ 'ਚ ਦੱਸ ਸਕਦੇ ਹਾਂ ਕਿ ਕੀ ਸਾਡੇ ਖੇਤ ਦੇ ਵਿੱਚ ਇਸ ਕੀਟ ਦਾ ਹਮਲਾ ਹੋਇਆ ਜਾਂ ਨਹੀਂ ਹੋਇਆ।
ਹਾਂਜੀ।
ਔਰ ਉਸ ਤੋਂ ਬਾਅਦ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸਾਇੰਸਦਾਨਾਂ ਵੱਲੋਂ ਇਹਨਾਂ ਕੀਟਾਂ ਨੂੰ ਮਾਪਣ ਲਈ ਇੱਕ ਆਰਥਿਕ ਕਗਾਰ ਬਣਾ ਕੇ ਦੱਸਿਆ ਹੋਇਆ ਹੈ, ਜਿਹਦੇ ਤੋਂ ਅਸੀਂ ਇਹ ਕਰ ਸਕਦੇ ਹਾਂ ਕਿ ਅਸੀਂ ਆਪਣਾ ਜਿਹੜਾ ਕੰਟਰੋਲ ਮੈਜ਼ਰ ਹੈ ਵੀ ਕੀ ਅਸੀਂ ਆਪਣੀ ਦਵਾਈ ਦੀ ਸਪਰੇਅ ਕਰਨੀ ਆ, ਲੋੜ ਹੈ ਸਾਨੂੰ ਖੇਤ ਦੇ ਵਿੱਚ, ਉਹ ਕਦੋਂ ਕਰਨਾ, ਉਹ ਅਸੀਂ ਆਰਥਿਕ ਕਗਾਰ ਤੋਂ ਹੀ ਕਰ ਸਕਦੇ ਹਾਂ। ਸੋ ਜਦੋਂ ਅਸੀਂ ਰਸ ਚੂਸਣ ਵਾਲੇ ਕੀੜਿਆਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਸਭ ਤੋਂ ਦੋ ਮੁੱਖ ਕੀਟ ਜਿਹੜੇ ਹਨ, ਹਰਾ ਤੇਲਾ ਤੇ ਚਿੱਟਾ ਮੱਛਰ ਹੈ। ਤੇ ਚਿੱਟੇ ਮੱਛਰ ਦੀ ਗੱਲ ਅਸੀਂ ਇਹਨਾਂ ਦੋਵੇਂ ਕੀਟਾਂ ਨੂੰ ਗੱਲ ਕਰੀਏ ਤੇ ਦੋਵੇਂ ਕੀਟ ਜਿਹੜੇ ਆ ਪੱਤਿਆਂ ਦੇ ਉੱਤੋਂ ਰਸ ਚੂਸਦੇ ਹਨ ਔਰ ਜਿਵੇਂ ਜਿਵੇਂ ਪੱਤਿਆਂ ਦੇ ਰਸ ਚੂਸਦੇ ਹਨ, ਸਾਡੇ ਜਿਹੜਾ ਹੈਗਾ ਹਰਾ ਮਾਦਾ ਜਿਹੜਾ ਉਹਦੇ ਤੋਂ ਖਤਮ ਹੁੰਦਾ। ਤੇ ਜਦੋਂ ਅਸੀਂ ਚਿੱਟੇ ਮੱਛਰ ਦੀ ਗੱਲ ਕਰਦੇ ਹਾਂ ਤੇ ਜੇ ਚਿੱਟਾ ਮੱਛਰ ਅਸੀਂ ਸਵੇਰ ਸਰਵੇਖਣ 10 ਵਜੇ ਤੋਂ ਪਹਿਲਾਂ ਖੇਤਾਂ ਦੇ ਵਿੱਚ ਕਰਦੇ ਹਾਂ ਤਾਂ ਸਾਡੇ ਕੋਲ ਜਿਹੜੀ ਉੱਪਰਲੀ ਬਣੀ ਛਤਰੀ ਹੈ ਸਾਡੇ, ਉਹਦੇ 'ਚ ਅਸੀਂ ਤਿੰਨ ਪੱਤਿਆਂ ਨੂੰ ਵੇਖਦੇ ਹਾਂ, ਜਿਹੜੇ ਪੂਰੀ ਤਰ੍ਹਾਂ ਤਿੰਨ ਪੱਤੇ ਬਣੇ ਹੋਏ ਆ, ਉਹਨਾਂ ਤਿੰਨ ਪੱਤਿਆਂ ਦੇ ਉੱਤੇ ਜੇ ਇਹਨਾਂ ਕੀਟਾਂ ਦੀ ਗਿਣਤੀ ਚਿੱਟੇ ਮੱਛਰ ਦੀ ਸਾਡੇ ਕੋਲ 6 ਪ੍ਰਤੀ ਪੱਤਾ ਹੋ ਜਾਂਦੀ ਹੈ ਤਾਂ ਸਾਨੂੰ ਇਹ ਦੇਖਣ ਦੀ ਲੋੜ ਹੈ ਕਿ ਸਾਨੂੰ ਆਪਣੇ ਕੰਟਰੋਲ ਮੈਜ਼ਰ ਜਿਹੜੇ ਹੈ ਉਹ ਕੀਟ ਪ੍ਰਬੰਧਨ ਲਈ ਸ਼ੁਰੂਆਤ ਕਰਨ ਦੀ ਜ਼ਰੂਰਤ ਹੈ। ਇਸੇ ਤਰ੍ਹਾਂ ਜੇ ਅਸੀਂ ਗੱਲ ਕਰੀਏ ਹਰੇ ਤੇਲੇ ਦੀ, ਤਾਂ ਹਰੇ ਤੇਲੇ ਬਾਰੇ ਜਦੋਂ ਅਸੀਂ ਸਰਵੇਖਣ ਕਰਦੇ ਹਾਂ ਤਾਂ ਖੇਤ 'ਚ 50% ਜਦੋਂ ਅਸੀਂ ਸਰਵੇ ਕਰਦੇ ਹਾਂ ਤਾਂ ਉਹਨਾਂ ਦੇ ਜੇ ਪੱਤਿਆਂ ਦੇ ਪੱਤੇ ਕਿਨਾਰਿਆਂ ਤੋਂ ਪੀਲੇ ਪੈ ਜਾਂਦੇ ਹਨ, ਠੀਕ ਹੈ, ਤਾਂ ਅਸੀਂ ਕੌਲੀਆਂ ਬਣ ਜਾਂਦੇ ਤੇ ਸਾਨੂੰ ਇਹ ਦੇਖਣ ਤੋਂ ਪਤਾ ਲੱਗ ਜਾਂਦਾ ਵੀ ਸਾਡੇ ਖੇਤ ਦੇ ਵਿੱਚ ਹਰੇ ਤੇਲੇ ਦਾ ਹਮਲਾ ਉਹ ਜ਼ਿਆਦਾ ਹੋ ਰਿਹਾ ਤੇ ਸਾਨੂੰ ਆਪਣੇ ਇਹ ਆਰਥਿਕ ਕਗਾਰ ਤੋਂ ਉੱਪਰ ਜਾ ਰਿਹਾ ਤੇ ਸਾਨੂੰ ਹੁਣ ਇਸ ਵੇਲੇ ਆਪਣੇ ਕੀਟ ਪ੍ਰਬੰਧਨ ਸ਼ੁਰੂ ਕਰਨ ਦੀ ਜ਼ਰੂਰਤ ਹੈ। ਤੇ ਜਦੋਂ ਅਸੀਂ ਇਹਨਾਂ ਦੀ ਦੋਵਾਂ ਦੀ ਗੱਲ ਕਰਦੇ ਹਾਂ, ਹਰਾ ਤੇਲਾ ਜਾਂ ਚਿੱਟਾ ਮੱਛਰ ਇਸ ਵੇਲੇ ਸਾਡੇ ਕੋਲ ਹੈ, ਤਾਂ ਸਾਡੇ ਕੋਲ ਬਹੁਤ ਸਾਰੀਆਂ ਦਵਾਈਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਦਿੱਤੀਆਂ ਹੋਈਆਂ। ਸਭ ਤੋਂ ਪਹਿਲਾਂ ਤਾਂ ਮੈਂ ਕਿਸਾਨ ਵੀਰਾਂ ਨੂੰ ਅਪੀਲ ਕਰੂੰਗਾ ਕਿ ਜੇ ਤੁਹਾਨੂੰ ਇਹਨਾਂ ਕੀਟਾਂ ਦਾ ਜਿਹੜੀ ਸੰਖਿਆ ਹੈਗੀ ਆ, ਉਹ ਮੇਰੇ ਦੱਸੇ ਗਏ ਆਰਥਿਕ ਕਗਾਰ ਤੋਂ ਉੱਪਰ ਜਾ ਰਹੀ ਹੈ, ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਨੇੜੇ ਖੇਤੀਬਾੜੀ ਮਾਹਰ ਨਾਲ ਸੰਪਰਕ ਕਰੀਏ ਔਰ ਉਸ ਤੋਂ ਬਾਅਦ ਜਿਹੜੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀਆਂ ਜ਼ਹਿਰਾਂ ਹਨ, ਚਾਹੇ ਉਹ ਕਲਾਸਟੋ ਹੈ, ਚਾਹੇ ਓਸ਼ੀਨ ਹੈ, ਓਲਾਲਾ ਹੈ, ਠੀਕ ਹੈ, ਸਫੀਨਾ ਹੈ, ਇਹ ਸਾਰੀਆਂ ਜਿਹੜੀਆਂ ਜ਼ਹਿਰਾਂ ਹਨ ਉਹਨਾਂ ਦਾ ਸਿਫਾਰਿਸ਼ ਕੀਤੀ ਮਾਤਰਾ ਦੇ ਵਿੱਚ ਹੀ ਅਸੀਂ ਉਹਨਾਂ ਦਾ ਸਪਰੇਅ ਕਰ ਸਕਦੇ ਹਾਂ। ਇਹਨਾਂ ਦੇ ਵਿੱਚ ਇਹ ਹੈ ਕਿ ਜਦੋਂ ਅਸੀਂ ਚਿੱਟੇ ਮੱਛਰ ਦੀ ਬਾਲਕਾਂ ਦੀ ਗੱਲ ਕਰਦੇ ਹਾਂ ਤੇ ਇਹ ਬਾਲਕਾਂ ਲਈ ਹੈ, ਪਰ ਜਦੋਂ ਸਾਡੇ ਕੋਲ ਮੌਸਮ ਦੇ ਹਿਸਾਬ ਨਾਲ ਉਹਨਾਂ ਦਾ ਬਚ ਵੀ ਜਿਹੜਾ ਪੱਤਿਆਂ ਦੇ ਉੱਤੇ ਨਜ਼ਰ ਆਉਂਦਾ, ਤਾਂ ਬਚ ਲਈ ਸਾਡੇ ਕੋਲ ਪੋਲੋ, ਲੈਨੋ, ਹੋਰ ਵੀ ਦਵਾਈਆਂ ਹਨ ਜਿਨ੍ਹਾਂ ਨੂੰ ਅਸੀਂ ਬਦਲ ਬਦਲ ਕਰਕੇ ਕਰ ਸਕਦੇ ਹਾਂ। ਜਦੋਂ ਅਸੀਂ ਹਰੇ ਤੇਲੇ ਦੀ ਗੱਲ ਕਰਦੇ ਹਾਂ, ਹਰਾ ਤੇਲਾ ਫਿਰ ਸਾਡੇ ਕੋਲ ਓਸ਼ੀਨ 60 ਗ੍ਰਾਮ ਹੈ, ਓਲਾਲਾ 80 ਗ੍ਰਾਮ ਹੈ, ਇਹ ਦਵਾਈਆਂ ਜਿਹੜੀਆਂ ਹਨ ਉਹ ਅਸੀਂ ਉਹਨਾਂ ਲਈ ਵੀ ਸਪਰੇਅ ਕਰ ਸਕਦੇ ਹਾਂ। ਸੋ ਕਿਸਾਨ ਵੀਰ ਸਭ ਤੋਂ ਪਹਿਲਾਂ ਇਹਨਾਂ ਦੀ ਸੰਖਿਆ ਲਗਾਤਾਰ ਸਰਵੇਖਣ ਕਰਦੇ ਰਹਿਣ ਔਰ ਇਸ ਵੇਲੇ ਅਸੀਂ ਜਦੋਂ ਖੇਤਾਂ ਦਾ ਸਰਵੇਖਣ ਕਰ ਰਹੇ ਹਾਂ, ਸਾਨੂੰ ਮੁੱਖ ਤੌਰ ਤੇ ਇਹੀ ਦੋ ਕੀਟ ਹੈ ਜਿਹੜੇ ਸਾਨੂੰ ਖੇਤਾਂ ਦੇ ਵਿੱਚ ਵੇਖਣ ਨੂੰ ਮਿਲ ਰਹੇ ਹਨ।
ਠੀਕ ਹੈ ਡਾਕਟਰ ਸਾਹਿਬ, ਤਾਂ ਰਸ ਚੂਸਣ ਵਾਲੇ ਕੀੜਿਆਂ ਦੀ ਆਪਾਂ ਗੱਲ ਕਰ ਲਈ। ਹੁਣ ਆਪਾਂ ਜਿਹੜੇ ਤੁਸੀਂ ਦੱਸਿਆ ਸੀ ਦੂਸਰੇ ਜਿਹੜੇ ਟਿੰਡੇ ਤੇ ਹਮਲੇ ਕਰਨ ਵਾਲੇ ਕੀੜੇ ਮਕੌੜੇ ਹੈਗੇ ਆ, ਉਹਨਾਂ ਦੀ ਗੱਲ ਵੀ ਕਰ ਲਈਏ ਕਿ ਉਹਨਾਂ ਦੀ ਰੋਕਥਾਮ ਕਿਵੇਂ ਕਰਨੀ?
ਬਿਲਕੁਲ, ਜਦੋਂ ਅਸੀਂ ਟਿੰਡੇ ਕਾਣੇ ਕਰਨ ਵਾਲੀਆਂ ਸੁੰਡੀਆਂ ਦੀ ਗੱਲ ਕਰ ਰਹੇ ਹਾਂ ਤਾਂ ਸਾਡੇ ਕੋਲ, ਮੈਂ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਵੀ ਸਾਡੇ ਕੋਲ ਮੁੱਖ ਤੌਰ ਤੇ ਅਮਰੀਕਨ ਸੁੰਡੀ, ਚਿਤਕਬਰੀ ਸੁੰਡੀ ਜਾਂ ਤੰਬਾਕੂ ਵਾਲੀ ਸੁੰਡੀ ਹੈ, ਪਰ ਇਸ ਵੇਲੇ ਸਾਡੇ ਕੋਲ ਜਿਹੜੀਆਂ ਵੈਰਾਈਟੀਆਂ ਉਪਲਬਧ ਹਨ, ਉਹ ਸਾਰੀਆਂ BT1 ਤੇ BT2 ਹਨ। ਔਰ ਇਹ BT1 ਤੇ BT2, ਇਹਨਾਂ ਦੇ ਵਿੱਚ ਦੋ ਐਸੇ ਜੀਨ ਹਨ ਜਿਹੜੀਆਂ ਇਹ ਦੋਨੋਂ ਤਿੰਨੇ ਤਰ੍ਹਾਂ ਦੀਆਂ ਜਿਹੜੀਆਂ ਟੀਂਡੇ ਕਾਣੇ ਕਰਨ ਵਾਲੀਆਂ ਸੁੰਡੀਆਂ, ਉਹਨਾਂ ਤੋਂ ਸਾਨੂੰ ਨਿਜਾਤ ਪ੍ਰਾਪਤ ਹੁੰਦਾ ਇਹਨਾਂ ਨਾਲ, ਤੇ ਹਮਲਾ ਜਿਹੜਾ ਹੈ ਉਹ ਬਹੁਤ ਘੱਟ ਜਾਂਦਾ ਕਿਤੇ ਕਿਤੇ, ਕਿਉਂਕਿ ਰਫਿਊਜਾ ਜਿਹੜਾ ਬੀਜਿਆ ਹੋਇਆ ਉੱਥੇ ਹੀ ਸਾਨੂੰ ਦੇਖਣ ਨੂੰ ਮਿਲੂਗਾ, ਨਹੀਂ ਤਾਂ ਇਹਨਾਂ ਤਿੰਨੇ ਸੁੰਡੀਆਂ ਦਾ ਹਮਲਾ ਨਹੀਂ ਮਿਲੂਗਾ। ਪਰ ਜਿਹੜੀ ਚੌਥੀ ਸੁੰਡੀ ਹੈ, ਜਿਹੜੀ ਸਾਡੀ ਗੁਲਾਬੀ ਸੁੰਡੀ, ਉਹਦੇ ਪ੍ਰਤੀ ਸਾਨੂੰ ਇਸ ਵੇਲੇ ਬੜਾ ਸੁਚੇਤ ਰਹਿਣ ਦੀ ਲੋੜ ਹੈ। ਜਿਵੇਂ ਕਿ ਮੈਂ ਪਹਿਲਾਂ ਗੱਲ ਕੀਤੀ ਕਿ ਲਗਾਤਾਰ ਖੇਤ ਦੇ ਵਿੱਚ ਸਰਵੇਖਣ ਕਰਨਾ ਬਹੁਤ ਜ਼ਰੂਰੀ ਹੈ। ਜੇ ਗੁਲਾਬੀ ਸੁੰਡੀ ਦਾ ਹਮਲਾ ਇਸ ਲਈ ਜ਼ਰੂਰ ਅਸੀਂ ਦੇਖਣ ਲਈ ਹੈਗਾ, ਕਿਉਂਕਿ ਜਦੋਂ ਗੁਲਾਬੀ ਸੁੰਡੀ ਫੁੱਲ ਡੋਡੀ ਦੇ ਵਿੱਚ ਆਪਣੇ ਆਂਡੇ ਦੇ ਦਿੰਦੀ ਹੈ, ਬਾਲਕ ਦੇ ਦਿੰਦਾ, ਤਾਂ ਉਸ ਤੋਂ ਬਾਅਦ ਕਿਸਾਨ ਨੂੰ ਪਤਾ ਨਹੀਂ ਲੱਗਦਾ ਕਿ ਵਾਕਈ ਮੇਰੀ ਫਸਲ ਦੇ ਉੱਤੇ ਗੁਲਾਬੀ ਸੁੰਡੀ ਦਾ ਹਮਲਾ ਹੋਇਆ ਜਾਂ ਨਹੀਂ ਹੋਇਆ। ਤਾਂ ਲਗਾਤਾਰ ਸਰਵੇਖਣ ਨਾਲ ਅਸੀਂ ਕਿਸ ਤਰੀਕੇ 'ਚ ਕਰ ਸਕਦੇ ਹਾਂ ਕਿ ਸਾਨੂੰ ਕੁਝ ਇਹਦੇ ਟਿਪੀਕਲ ਸਿੰਪਟਮ ਹੈਗੇ ਆ, ਵਿਸ਼ੇਸ਼ ਜਿਹੜੇ ਹੈਗੇ ਆ ਸਾਨੂੰ ਉਹ ਮਿਲਦੇ ਆ। ਉਹ ਕੀ ਸਭ ਤੋਂ ਪਹਿਲਾਂ ਤਾਂ ਹੈਗਾ ਕਿ ਜਿਹੜੇ ਫੁੱਲ ਡੋਡੀ ਨਿਕਲੀ ਹੋਈ ਹੈ, ਫੁੱਲ ਹੈ ਸਾਡੇ, ਉਹ ਫੁੱਲ ਭੰਬੀਰੀ ਫੁੱਲ ਬਣ ਜਾਂਦੇ ਆ। ਸੋ ਉਹਦੇ ਵਿੱਚ ਸਾਨੂੰ ਜੇ ਦੂਰੋਂ ਸਾਨੂੰ ਪਤਾ ਲੱਗ ਰਿਹਾ ਕਿ ਭੰਬੀਰੀ ਫੁੱਲ ਸਾਡੀ ਫਸਲ ਦੇ ਵਿੱਚ ਦਿਖ ਰਹੇ ਆ, ਤਾਂ ਕਿਸਾਨ ਨੂੰ ਸੁਚੇਤ ਹੋਣ ਦੀ ਲੋੜ ਹੈ। ਦੂਸਰਾ ਜਿਹੜਾ ਇੱਕ ਇੰਡੀਕੇਟਰ ਦੇ ਤੌਰ ਤੇ ਅਸੀਂ ਖੇਤ ਦੇ ਵਿੱਚ ਆਪਣਾ ਇੱਕ ਟਰੈਪ ਲਗਾ ਸਕਦੇ ਹਾਂ। ਸੋ ਇੱਕ ਕਿੱਲੇ ਦੇ ਵਿੱਚ ਇੱਕ ਟਰੈਪ ਜੇ ਲਗਾਇਆ ਹੋਵੇ ਸਾਡੇ ਕੋਲ, ਤਾਂ ਅਸੀਂ ਉਸ ਟਰੈਪ ਦੇ ਵਿੱਚ ਜੇ ਕੋਈ ਬਾਲਕ ਫਸ ਰਿਹਾ, ਪਤੰਗਾ ਫਸ ਰਿਹਾ, ਤਾਂ ਸਾਨੂੰ ਇਸ ਚੀਜ਼ ਤੋਂ ਅੰਦਾਜ਼ਾ ਹੋ ਜਾਂਦਾ ਵੀ ਸਾਡੇ ਖੇਤ ਦੇ ਆਲੇ ਦੁਆਲੇ ਕਿਤੇ ਨਾ ਕਿਤੇ ਗੁਲਾਬੀ ਸੁੰਡੀ ਦੇ ਬਾਲਕ ਮੌਜੂਦ ਹਨ, ਜਿਹਦੇ ਤੋਂ ਅਗਲੀ ਪੀੜ੍ਹੀ ਜਿਹੜੀ ਸਾਡੇ ਕੋਲ ਉਹ ਹਮਲਾ ਕਰ ਸਕਦੀ ਹੈ। ਔਰ ਜੇ ਬਾਲਕ ਮੌਜੂਦ ਆ, ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਵੀ ਸਾਡੇ ਖੇਤ ਦੇ ਵਿੱਚ ਭੰਬੀਰੀ ਫੁੱਲ ਵੀ ਦਿਖ ਰਿਹਾ, ਤਾਂ ਸਾਨੂੰ ਬਿਲਕੁਲ ਹੀ ਸੁਚੇਤ ਹੋਣ ਦੀ ਗੱਲ ਹੈ। ਔਰ ਉਸ ਵੇਲੇ ਇਸ ਦੇ ਸੰਭਾਵੀ ਹਮਲੇ ਤੋਂ ਘਬਰਾਉਣ ਦੀ ਲੋੜ ਨਹੀਂ ਹੈ। ਕਿਸਾਨ ਵੀਰ ਆਪਣੇ ਨੇੜੇ ਖੇਤੀਬਾੜੀ ਮਾਹਰ ਨਾਲ ਜ਼ਰੂਰ ਸੰਪਰਕ ਕਰਨ, ਤਾਂ ਜੋ ਅਸੀਂ ਜਿਹੜੀਆਂ ਸਿਫਾਰਿਸ਼ ਕੀਤੀਆਂ ਜ਼ਹਿਰਾਂ ਹਨ, ਸਾਡੇ ਕੋਲ ਜ਼ਹਿਰਾਂ ਦੀ ਗੱਲ ਕਰੀਏ, ਸਾਡੇ ਕੋਲ ਸਪਾਈਨੋਟਰਮ ਹੈ, ਸਾਡੇ ਕੋਲ ਐਮਾਮੈਕਟਿਨ ਬੈਂਜ਼ੋਏਟ ਹੈ, ਇਹ ਦੋ ਤਿੰਨ ਜ਼ਹਿਰਾਂ ਐਸੀਆਂ ਹਨ ਜਿਨ੍ਹਾਂ ਨਾਲ ਅਸੀਂ ਉਸ ਵੇਲੇ ਇੱਕ ਬਲੈਂਕਟ ਸਪਰੇਅ ਕਰ ਦਈਏ ਪੂਰੇ ਖੇਤ ਦੇ ਉੱਤੇ, ਤਾਂ ਸਾਨੂੰ ਇਸ ਦੇ ਗੁਲਾਬੀ ਸੁੰਡੀ ਦੇ ਹਮਲੇ ਤੋਂ ਅਸੀਂ ਨਿਜਾਤ ਪਾ ਸਕਦੇ ਹਾਂ। ਪਰੰਤੂ ਸਾਨੂੰ ਸੁਚੇਤ ਰਹਿਣ ਦੀ ਬਹੁਤ ਲੋੜ ਹੈ। ਗੁਲਾਬੀ ਸੁੰਡੀ ਹੋ ਗਈ, ਚਾਹੇ ਚਿੱਟਾ ਮੱਛਰ, ਹਰਾ ਤੇਲਾ ਹੋ ਗਿਆ, ਇਸ ਵੇਲੇ ਸਾਨੂੰ ਲਗਾਤਾਰ ਸਰਵੇਖਣ ਕਰਨ ਦੀ ਜ਼ਰੂਰਤ ਹੈ। ਔਰ ਜਦੋਂ ਅਸੀਂ ਇਹਨਾਂ ਦਾ ਸਰਵੇਖਣ ਕਰਨਾ, ਤਾਂ ਅਸੀਂ ਜ਼ਰੂਰ ਆਪਣੀ ਕਾਪੀ ਪੈਨ ਤੇ ਨੋਟ ਕਰੀਏ ਕਿ ਅਸੀਂ ਰੋਜ਼ ਅੱਜ ਸਵੇਰ 10 ਵਜੇ ਤੋਂ ਪਹਿਲਾਂ ਸਰਵੇਖਣ ਕੀਤਾ ਸੀਗਾ ਤੇ ਇਹਦੀ ਸੰਖਿਆ ਇੰਨੀ ਪਾਈ ਗਈ ਹੈ ਸਾਡੇ ਖੇਤ ਦੇ ਵਿੱਚ, ਤਾਂ ਕਿ ਸਾਨੂੰ ਰੋਜ਼ ਪਤਾ ਲੱਗਦਾ ਰਹੇਗਾ ਕਿ ਸਾਡੇ ਖੇਤ ਦੇ ਵਿੱਚ ਇਹਦਾ ਹਮਲਾ ਆਰਥਿਕ ਕਗਾਰ ਤੋਂ ਉੱਪਰ ਹੋਇਆ ਜਾਂ ਨਹੀਂ ਹੋਇਆ।
ਤਾਂ ਮੁੱਕਦੀ ਗੱਲ ਡਾਕਟਰ ਸਾਹਿਬ ਇਹ ਹੈ ਕਿ ਜੇ ਨਰਮਾ ਲਾਇਆ ਤਾਂ ਹਰ ਰੋਜ਼ ਗੇੜਾ ਆਪਾਂ ਨੂੰ ਦੇਣਾ ਬਣਦਾ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਡਾਕਟਰ ਸਾਹਿਬ, ਜਾਂਦੇ ਜਾਂਦੇ ਕੋਈ ਹੋਰ ਸੁਝਾਅ ਜਾਂ ਕੋਈ ਹੋਰ ਧਿਆਨ ਦੇਣੇ ਯੋਗ ਗੱਲਾਂ ਤੁਸੀਂ ਕਿਸਾਨਾਂ ਨੂੰ ਦੱਸਣਾ ਚਾਹੁੰਦੇ ਹੋ?
ਦੇਖੋ, ਜਿਸ ਤਰੀਕੇ 'ਚ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਸਰਵੇਖਣ ਸਭ ਤੋਂ ਪਹਿਲਾਂ ਬਹੁਤ ਜ਼ਿਆਦਾ ਜ਼ਰੂਰੀ ਹੈ, ਔਰ ਦੂਸਰੀ ਜਿਹੜੀ ਗੱਲ ਹੈਗੀ ਹੈ, ਉਹ ਹੈ ਸਾਡੀ ਸਪਰੇਅ ਟੈਕਨੋਲੋਜੀ। ਜਦੋਂ ਵੀ ਅਸੀਂ ਕਿਸੇ ਕੀਟਨਾਸ਼ਕ ਦੀ ਸਪਰੇਅ ਕਰਨੀ ਹੈ, ਤਾਂ ਅਸੀਂ ਕੋਸ਼ਿਸ਼ ਕਰੀਏ 100 ਤੋਂ 125 ਲੀਟਰ ਪਾਣੀ ਦੀ ਜਿਹੜੀ ਹੈ ਉਹ ਵਰਤੋਂ ਜ਼ਰੂਰ ਕਰੀਏ। ਜਦੋਂ ਰਸ ਚੂਸਣ ਵਾਲੇ ਕੀੜਿਆਂ ਦੀ ਅਸੀਂ ਰੋਕਥਾਮ ਲਈ ਕੀਟਨਾਸ਼ਕ ਦੀ ਸਪਰੇਅ ਕਰਨੀ ਹੈ, ਤੇ ਅਸੀਂ ਬੂਟੇ ਨੂੰ ਚੰਗੀ ਤਰ੍ਹਾਂ ਸਪਰੇਅ ਨਾਲ ਨਵਾ ਦਈਏ, ਉੱਪਰੋਂ ਉੱਪਰੋਂ ਅਸੀਂ ਸਪਰੇਅ ਕਰਕੇ ਆਪਣੇ ਖੇਤ 'ਚ ਅੱਗੇ ਨਾ ਚੱਲੀਏ, ਤਾਂ ਕਿ ਜੇ ਅਸੀਂ ਆਪਣੀ ਕੀਟਨਾਸ਼ਕ ਦਾ ਵੱਧ ਜਿਹੜਾ ਕੰਟਰੋਲ ਲੈਣਾ। ਸੋ ਇਸ ਲਈ ਅਸੀਂ ਕੋਸ਼ਿਸ਼ ਕਰੀਏ ਵੀ ਲਗਾਤਾਰ ਸਰਵੇਖਣ ਕਰਦੇ ਰਹੀਏ। ਚਿੱਟਾ ਮੱਛਰ, ਹਰਾ ਤੇਲਾ ਜਾਂ ਗੁਲਾਬੀ ਸੁੰਡੀ, ਜਿਹੜੇ ਇਸ ਵੇਲੇ ਸਾਡੇ ਪ੍ਰਮੁੱਖ ਕੀੜੇ ਹਨ, ਕੀਟ ਹਨ ਨਰਮੇ ਦੇ ਵਿੱਚ, ਜਿਨ੍ਹਾਂ ਦੇ ਹਮਲੇ ਤੋਂ ਅਸੀਂ ਹਮੇਸ਼ਾ ਸਾਨੂੰ ਡਰ ਲੱਗਿਆ ਰਹਿੰਦਾ, ਉਹਦੇ ਲਈ ਘਬਰਾਉਣ ਦੀ ਲੋੜ ਨਹੀਂ ਹੈ। ਅਸੀਂ ਆਪਣੇ ਖੇਤੀਬਾੜੀ ਮਾਹਰਾਂ ਨਾਲ ਸੰਪਰਕ ਕਰੀਏ ਔਰ ਕਿਸੇ ਤਰ੍ਹਾਂ ਦੇ ਵੀ ਜੇ ਕੋਈ ਸਾਨੂੰ ਹਮਲਾ ਹੋਣ ਦਾ ਖਦਸ਼ਾ ਲੱਗਦਾ ਤਾਂ ਅਸੀਂ ਜਿਹੜਾ ਸਰਵੇਖਣ ਕਰਕੇ ਅਸੀਂ ਆਪਣਾ ਨੋਟ ਕਰਦੇ ਹਾਂ, ਉਹ ਖੇਤੀਬਾੜੀ ਮਾਹਰਾਂ ਨਾਲ ਸੰਪਰਕ ਕਰੀਏ, ਤਾਂ ਜੋ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਜਿਹੜੀਆਂ ਸਿਫਾਰਿਸ਼ ਕੀਤੀਆਂ ਜ਼ਹਿਰਾਂ ਹਨ, ਉਹਨਾਂ ਦਾ ਰੋਕਥਾਮ ਲਈ ਕੰਟਰੋਲ ਕਰ ਸਕੀਏ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਤਾਂ ਉਮੀਦ ਹੈ ਸਾਰੇ ਕਿਸਾਨ ਵੀਰਾਂ ਨੂੰ ਇਹ ਜਾਣਕਾਰੀ ਬਹੁਤ ਪਸੰਦ ਆਵੇਗੀ। ਬਹੁਤ ਬਹੁਤ ਧੰਨਵਾਦ ਜੀ।